ਉਹਦੇ ਸੰਦਰਭ ਦੇ ਵਿੱਚ ਹੁਣ ਜਿਹੜੇ ਇੱਥੇ ਸਟੂਡੈਂਟਸ ਆਏ ਹੋਏ ਨੇ, ਉਹਨਾਂ ਦੇ ਲਈ ਮੁਸ਼ਕਲਾਂ ਘਟ ਨਹੀਂ ਰਹੀਆਂ ਹੈ। ਜਿਹੜੀਆਂ ਬਾਰਡਰ ਦੇ ਉੱਤੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਨੂੰ ਲੈ ਕੇ ਜਿਹੜੇ ਹੈ ਜੀ, ਕਿਹੜੀ ਨਵੀਂ ਖਬਰ ਆਈ ਹੈ ਵੀ ਉਹ ਬੰਦ ਕਰਨ ਜਾ ਰਹੇ ਨੇ, ਬੰਦ ਕਰ ਦਿੱਤੇ ਗਏ ਨੇ। ਕੀ ਖਬਰ ਹੈ ਪਤਰਨ ਸਾਹਿਬ?
ਜੀ, ਇਹ ਜੋ ਖਬਰ ਹੈ, Immigration, Refugee and Citizenship Canada ਦੇ ਹਵਾਲੇ ਦੇ ਨਾਲ ਇਹ ਖਬਰ ਹੈ। ਸੋ ਫੈਡਰਲ ਸਰਕਾਰ ਨੇ ਇਹ ਫੈਸਲਾ ਲਿਆ ਆ, ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਸਾਹਿਬ ਨੇ ਇਹ ਅਨਾਉਂਸਮੈਂਟ ਕੀਤੀ ਹੈ ਕਿ ਲੰਘੀ 21 ਜੂਨ ਤੋਂ, ਕਿ ਜੋ ਸ਼ੁੱਕਰਵਾਰ ਲੰਘਿਆ ਆ, ਸੋ ਇਸ ਦਿਨ ਤੋਂ ਜੋ ਇਹ ਜਿਹੜੇ ਵੱਖ-ਵੱਖ ਕੈਨੇਡੀਅਨ ਬਾਰਡਰਸ ਦੇ ਉੱਪਰ ਪੋਰਟ ਆਫ ਐਂਟਰੀ ਹੁੰਦੀ ਹੈ, ਸੋ ਉੱਥੇ ਜੋ ਇੰਟਰਨੈਸ਼ਨਲ ਸਟੂਡੈਂਟਸ ਨੂੰ ਜੋ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਦਿੱਤਾ ਜਾਂਦਾ ਸੀਗਾ, ਸੋ ਇਹ ਜਿਹੜੀ ਕਵਾਇਦ ਸੀਗੀ ਕਿ ਇੰਟਰਨੈਸ਼ਨਲ ਸਟੂਡੈਂਟ ਜਦੋਂ ਉਹਨਾਂ ਦੀ ਪੜ੍ਹਾਈ ਖਤਮ ਹੋ ਜਾਂਦੀ ਸੀ, ਉਹ ਬਾਰਡਰ ਕ੍ਰਾਸ ਕਰਕੇ ਅਮਰੀਕਾ ਜਾ ਕੇ ਦੁਬਾਰਾ ਜਦੋਂ ਕੈਨੇਡਾ ਐਂਟਰ ਹੁੰਦੇ ਸੀਗੇ, ਤਾਂ ਉਹਨਾਂ ਦਾ ਜੋ ਸਟੇਟਸ ਹੁੰਦਾ ਸੀਗਾ ਸਟੂਡੈਂਟਸ ਤੋਂ ਜੋ ਵਰਕ ਪਰਮਿਟ ਦੇ ਵਿੱਚ ਤਬਦੀਲ ਹੋਣਾ ਹੁੰਦਾ, ਸੋ ਉੱਥੋਂ ਕਰਵਾ ਲੈਂਦੇ ਸੀ। ਸੋ ਇਸ ਸਾਰੀ ਕਵਾਇਦ ਨੂੰ ਫਲੈਗ ਪੋਲਿੰਗ ਜਿਹੜਾ ਕਿਹਾ ਜਾਂਦਾ ਆ। ਸੋ ਇਹ ਜੋ ਫਲੈਗ ਪੋਲਿੰਗ ਜੋ ਬਾਰਡਰ ਦੇ ਉੱਪਰ ਹੁੰਦੀ ਸੀਗੀ, ਸੋ ਇਸ ਕਵਾਇਦ ਨੂੰ ਸਰਕਾਰ ਨੇ ਲੰਘੇ ਸ਼ੁੱਕਰਵਾਰ ਤੋਂ ਬੰਦ ਕਰ ਦਿੱਤਾ ਆ। ਭਾਵ ਹੁਣ ਪੋਰਟ ਆਫ ਐਂਟਰੀ ਤੇ ਜਾ ਕੇ ਤੁਸੀਂ ਆਪਣਾ ਸਟੇਟਸ ਜੋ ਇੰਟਰਨੈਸ਼ਨਲ ਸਟੂਡੈਂਟਸ ਦਾ ਹੁੰਦਾ ਸਟੱਡੀ ਪਰਮਿਟ ਤੋਂ, ਉਹ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੇ ਵਿੱਚ ਤਬਦੀਲ ਨਹੀਂ ਕਰ ਸਕਦੇ। ਇਹ ਕਵਾਇਦ ਸਰਕਾਰ ਵੱਲੋਂ ਜਿਹੜੀ ਆ ਮੁਕੰਮਲ ਤੌਰ ਤੇ ਹਾਲ ਦੀ ਘੜੀ ਬੰਦ ਕਰ ਦਿੱਤੀ ਗਈ ਹੈ। ਸਰਕਾਰ ਦਾ ਇਹਦੇ ਵਿੱਚ ਤਰਕ ਇਹ ਆ, ਕਹਿੰਦੇ ਵੀ ਜੋ ਇਹ ਸਭ ਕੁਝ ਹੋ ਰਿਹਾ ਸੀ, ਇਹ ਅਨਫੇਅਰ ਜਿਹੜੀ ਇਹ ਤਰੀਕਾ ਸੀਗਾ। ਉਹ ਕਹਿੰਦੇ ਕਿ ਇਹ ਬਹੁਤ ਸਾਰੇ ਜਿਹੜੇ ਕਹਿੰਦੇ ਹੋਰ ਜਿਹੜੇ ਸਟੂਡੈਂਟ ਸੀਗੇ ਵੱਖ-ਵੱਖ ਮੁਲਕਾਂ ਤੋਂ ਆਉਂਦੇ ਨੇ, ਉਹ ਕਹਿੰਦੇ ਆਨਲਾਈਨ ਵੀ ਅਪਲਾਈ ਕਰਦੇ ਸੀਗੇ, ਵੱਡੀ ਗਿਣਤੀ ਜਾ ਕੇ ਬਾਰਡਰਸ ਦੇ ਉੱਪਰ ਇਸ ਢੰਗ ਦੇ ਨਾਲ ਆਪਣਾ ਸਟੇਟਸ ਚੇਂਜ ਕਰ ਲੈਂਦੀ ਸੀਗੀ। ਸੋ ਉਹਨਾਂ ਦਾ ਇੱਕ ਤਰਕ ਤਾਂ ਇਹ ਵੀ ਸਾਰਿਆਂ ਨੂੰ ਇੱਕ ਫੇਅਰ ਇੱਕੋ ਜਿਹਾ ਤਰੀਕਾ ਮਿਲੇ। ਦੂਜੀ ਗੱਲ ਉਹ ਕਹਿ ਰਹੇ ਨੇ ਕਿ ਬਾਰਡਰਸ ਦੇ ਉੱਪਰ ਇਹਦੇ ਨਾਲ ਆਵਾਜਾਈ ਕਹਿੰਦੇ ਵੱਡੇ ਪੱਧਰ ਤੇ ਪ੍ਰਭਾਵਿਤ ਹੁੰਦੀ ਸੀਗੀ। ਸੋ ਦੋਨਾਂ ਪਾਸਿਆਂ ਦੇ ਜਿਹੜੇ ਬਾਰਡਰ ਆਫੀਸਰ ਸੀਗੇ, ਸੋ ਇਹ ਜਿਹੜੇ ਵੱਡੀ ਗਿਣਤੀ 'ਚ ਸਟੂਡੈਂਟ ਉੱਥੇ ਜਾਂਦੇ ਸੀਗੇ, ਸੋ ਇਹਨਾਂ ਵਾਸਤੇ ਇਹਨਾਂ ਨੂੰ ਖਾਸ ਤਿਆਰੀਆਂ ਕਰਨੀਆਂ ਪੈਂਦੀਆਂ ਸੀਗੀਆਂ। ਸੋ ਇਹਦੇ ਕਰਕੇ ਕਹਿੰਦੇ ਬਾਰਡਰ ਦੇ ਉੱਪਰ ਆਵਾਜਾਈ ਕਾਫੀ ਪ੍ਰਭਾਵਿਤ ਹੋ ਰਹੀ ਸੀਗੀ। ਖਾਸ ਤੌਰ ਤੇ ਇਹਨਾਂ ਨੇ ਕਿਹਾ ਕਿ ਜੋ ਕਮਰਸ਼ੀਅਲ ਆਵਾਜਾਈ ਹੈ, ਸੋ ਉਹਦੇ ਤੋਂ ਕਹਿੰਦੇ ਧਿਆਨ ਹਟਾ ਕੇ ਇਸ ਤਰੀਕੇ ਦੇ ਕੰਮ ਜਿਹੜੇ ਆਫੀਸਰ ਨੂੰ ਕਰਨੇ ਪੈਂਦੇ ਸੀਗੇ, ਤਾਂ ਅਸੀਂ ਚਾਹੁੰਦੇ ਹਾਂ ਵੀ ਕਮਰਸ਼ੀਅਲ ਆਵਾਜਾਈ ਤੇਜ਼ ਹੋਵੇ, ਬਾਰਡਰ ਦੇ ਉੱਪਰ ਰਸ਼ ਨਾ ਹੋਵੇ। ਸੋ ਇਹ ਸਰਕਾਰ ਨੇ ਆਪਣੇ ਜਿਹੜੇ ਕਾਰਨ ਦੱਸੇ ਨੇ। ਸੋ ਇਹਦੇ ਵਿੱਚ ਇਹ ਆ ਕਿ ਜੋ ਇੰਟਰਨੈਸ਼ਨਲ ਸਟੂਡੈਂਟਸ ਨੇ, ਜਿਨ੍ਹਾਂ ਨੇ ਆਪਣੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਜਿਹੜੇ ਆ ਸਟੇਟਸ ਚੇਂਜ ਕਰਨਾ ਹੁੰਦਾ ਸੀਗਾ, ਸੋ ਇਹ ਜੋ ਇਹ ਫਲੈਗ ਪੋਲਿੰਗ ਹੈ, ਇਹ ਸਰਕਾਰ ਨੇ ਬੰਦ ਕਰ ਦਿੱਤੀ ਹੈ। ਪਰ ਇਸ ਤੋਂ ਇਲਾਵਾ ਅਗਰ ਮੰਨ ਲਓ ਕੋਈ ਇੱਥੇ ਆਇਆ, ਕੋਈ ਵਿਜ਼ਟਰ ਆਇਆ, ਵਿਜ਼ਟਰ ਨੇ ਆ ਕੇ ਇੱਥੇ LMIA ਬਾਈ ਕਰ ਲਈ, ਉਹਨੇ ਉਸ ਤੋਂ ਅੱਗੇ ਆਪਣਾ ਵਰਕ ਪਰਮਿਟ ਤਬਦੀਲ ਕਰਨਾ ਜਾਂ ਕਿਸੇ ਹੋਰ ਨੇ ਆਪਣਾ ਵਰਕ ਪਰਮਿਟ ਤਬਦੀਲ ਕਰਨਾ ਆ, ਉਹਨਾਂ ਵਾਸਤੇ ਬੰਦ ਨਹੀਂ ਹੋਇਆ।
ਜੀ ਜੀ
ਸਿਰਫ ਇਹ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਜਿਹੜਾ ਲੈਣ ਵਾਲੇ ਲੋਕ ਸਨ, ਜਿਹੜੇ ਇੰਟਰਨੈਸ਼ਨਲ ਸਟੂਡੈਂਟ, ਜਿਹੜੇ ਫੋਰਨ ਨੈਸ਼ਨਲਸ ਨੇ, ਉਹਨਾਂ ਵਾਸਤੇ ਹੀ ਸਰਕਾਰ ਨੇ ਇਹ ਚੇਂਜਸ ਲਿਆਂਦੀਆਂ ਨੇ।
ਜੀ।
ਸੋ ਇਹਦੇ ਕਰਕੇ ਜਿਹੜਾ ਸਰਕਾਰ ਦਾ ਮੰਨਣਾ ਆ ਕਿ ਕਾਫੀ ਆਵਾਜਾਈ ਜਿਹੜੀ ਆ ਉੱਥੇ ਇਹ ਵਧੀਆ ਢੰਗ ਨਾਲ ਬਹਾਲ ਹੋ ਸਕਦੀ। ਤਕਰੀਬਨ 25% ਕਹਿੰਦੇ ਸੀਗੇ ਕਿ ਜਿਹੜੇ ਵਰਕ ਪਰਮਿਟ ਇਸ ਢੰਗ ਨਾਲ ਲਏ ਜਾਂਦੇ ਸੀਗੇ। ਸੋ ਹੁਣ ਆਉਣ ਵਾਲੇ ਸਮੇਂ 'ਚ ਸਰਕਾਰ ਕਹਿ ਰਹੀ ਹੈ ਵੀ ਆਨਲਾਈਨ ਜਿਹੜਾ ਆ ਭਰ ਕੇ ਆਪਣਾ ਜਿਹੜਾ ਸਟੇਟਸ ਬਦਲਿਆ ਜਾ ਸਕਦਾ। ਤੇ ਸਟੂਡੈਂਟਸ ਨੂੰ ਸੁਖਵਿੰਦਰ ਜੀ ਗੱਲ ਇਹ ਹੁੰਦੀ ਸੀ ਕਿ ਇਹਦੇ ਨਾਲ ਛੇਤੀ ਜਿਹੜਾ ਸੀ ਉਹਨਾਂ ਦਾ ਸਟੇਟਸ ਬਦਲ ਜਾਂਦਾ ਸੀਗਾ, ਛੇਤੀ ਜਿਹੜਾ ਸੀਗਾ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਮਿਲ ਜਾਂਦਾ ਸੀਗਾ। ਕਈ ਵਾਰ ਫਿਰ ਉਹਨਾਂ ਨੇ ਕੰਮ ਤੇ ਲੱਗਣਾ ਹੁੰਦਾ, ਕਿਤੇ ਜਾਣਾ ਹੁੰਦਾ, ਕਿਉਂਕਿ ਉਹਨਾਂ ਕੋਲ ਜਿਹੜੇ ਡਾਕੂਮੈਂਟਸ ਹੁੰਦੇ ਸੀਗੇ ਉਹ ਜਿਹੜੇ ਆਨਲਾਈਨ ਭਰਨੇ ਨਾਲ ਕਾਫੀ ਲੇਟ ਮਿਲਦੇ ਸੀਗੇ, ਸੋ ਕੰਮ ਉਹਨਾਂ ਨੂੰ ਮਿਲਦਾ ਨਹੀਂ ਸੀਗਾ।
ਜੀ
ਸੋ ਸਟੂਡੈਂਟਸ ਦਾ ਆਪਣਾ ਤਰਕ ਸੀਗਾ, ਪਰ ਸਰਕਾਰ ਮੈਨੂੰ ਕਿਤੇ ਨਾ ਕਿਤੇ ਲੱਗ ਰਿਹਾ ਜਿਹੜਾ ਸਟੂਡੈਂਟਸ ਦੇ ਉੱਪਰ ਡੇ ਬਾਈ ਡੇ ਸਖਤੀ ਜਿਹੜੀ ਹੋ ਰਹੀ ਹੈ। ਸੋ ਇੱਕ ਨਾ ਇੱਕ ਜਿਹੜੀ ਇਹ ਘਟਨਾ ਵੀ ਹੈ, ਚਾਹੇ ਇਸ ਨੂੰ ਆਵਾਜਾਈ ਨੂੰ ਕੰਟਰੋਲ ਕਰਨ ਜਾਂ ਸੁਖਾਲੀ ਬਣਾਉਣ ਦਾ ਨਾਂ ਦਿੱਤਾ ਜਾ ਰਿਹਾ, ਸੋ ਪਿੱਛੇ ਤਰਕ ਸਰਕਾਰ ਦਾ ਤੇ ਦੂਜਾ ਆ ਜਿਹੜਾ ਇਮੀਗ੍ਰੇਸ਼ਨ ਦੇ ਉੱਪਰ।
ਜੀ ਜੀ ਤਰਕ ਤਰਕ ਜੀ ਤਰਕ ਪਤਿਆਣਾ ਸਾਹਿਬ ਕੁਝ ਹੋਰ ਹੈ, ਅਨਫੇਅਰ ਦੀ ਗੱਲਬਾਤ ਹੋਣ ਲੱਗੀ ਜਿਉਂ ਜਿਉਂ ਇਲੈਕਸ਼ਨ, ਹੁਣ ਲੋਕਪ੍ਰਿਯਤਾ ਲਿਬਰਲ ਪਾਰਟੀ ਦੀ ਘਟ ਰਹੀ ਹੈ ਫੈਡਰਲ ਦੇ ਵਿੱਚ, ਔਰ ਉਹਨਾਂ ਦਾ ਕੀ ਕਸੂਰ ਹੈ?
ਜੀ।
ਜਿਹੜੀਆਂ ਜਦੋਂ ਤੁਸੀਂ ਫੀਸਸ ਲੈਂਦੇ ਹੋ, ਸਾਰਾ ਕੁਝ ਕਰਦੇ ਹੋ, ਹਾਂਜੀ, ਤੁਸੀਂ ਇਹ ਦੇਖੋ, ਇੱਕ ਵਿਜ਼ਟਰ ਆ ਕੇ ਇੱਕੋ ਹੀ ਪੁਆਇੰਟ ਆਇਆ ਵਿੱਚ ਵੀ LMI, ਇਹਦਾ ਮਤਲਬ LMI ਨੂੰ ਬੜਾਵਾ ਮਿਲੂਗਾ ਖਰੀਦੋ ਫਰੋਖਤ ਦੇ ਵਿੱਚ। ਹੋਰ ਵੀ ਜਿਹੜਾ ਵਿਜ਼ਟਰ ਆ ਗਿਆ, ਉਹ LMI ਲੈ ਕੇ ਬਾਰਡਰ ਦੇ ਉੱਤੇ ਆ ਕੇ ਆਪਣਾ ਵਰਕ ਪਰਮਿਟ ਨੂੰ ਕਨਵਰਟ ਕਰਵਾ ਸਕਦਾ ਹੈ। ਜਿਹੜਿਆਂ ਨੇ ਇੱਥੇ ਤੁਹਾਡੀ ਇਕਨੋਮੀ ਨੂੰ ਇੰਨੀ ਸਪੋਰਟ ਕੀਤੀ, GIC ਲੈ ਕੇ ਆਏ, ਇੰਨੀਆਂ ਇੰਨੀਆਂ ਫੀਸਸ ਲੈ ਕੇ ਆਏ, ਤੇ ਉਹਨਾਂ ਦੇ ਲਈ ਤੁਸੀਂ ਇਹ ਕੁਝ ਕਰ ਰਹੇ ਹੋ। ਇਹ ਚੀਜ਼ਾਂ ਹੁਣ ਦਿਖਾਈ ਦੇ ਰਹੀਆਂ। ਜੇ ਕਰਨਾ ਹੁੰਦਾ ਤਾਂ ਪਹਿਲਾਂ ਤੁਹਾਡੀਆਂ ਪਾਲਿਸੀਜ਼ ਦੇ ਵਿੱਚ ਹੋਣਾ ਚਾਹੀਦਾ। ਚਲੋ, ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਡਿਸਕਸ਼ਨ ਹੋਊਗੀ ਇਸ ਮੁੱਦੇ ਦੇ ਉੱਤੇ।